ਹੂੰ।
ਸਭ ਤੋਂ ਪਹਿਲਾਂ ਤਾਂ ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਸਾਡੀ ਇਸ ਵੀਡੀਓ ਦਾ ਮਕਸਦ ਪਾਸ਼ ਦੇ ਉੱਪਰ ਚਰਚਾ ਕਰਨਾ ਹੈ ਜੀ, ਉਸ ਦੀ ਜੋ ਸ਼ਖਸੀਅਤ ਸੀ ਉਸ ਦੇ ਹੋਰ ਪਹਿਲੂਆਂ ਨੂੰ ਵੀ, ਕਿਉਂਕਿ ਜਿੱਥੇ ਤੱਕ ਸੋਸ਼ਲ ਮੀਡੀਆ ਦਾ ਸਵਾਲ ਹੈ ਉੱਥੇ ਪਾਸ਼ ਨੂੰ ਸਿਰਫ ਇੱਕ ਗਰਮ ਮਿਜ਼ਾਜ ਦਾ ਕਵੀ ਹੀ ਦਰਸਾਇਆ ਗਿਆ ਹੈ, ਉਸ ਦੇ ਜੋ ਹੋਰ ਪੱਖ ਨੇ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਦਾ, ਤੇ ਅੱਜ ਅਸੀਂ ਉਹੀ ਕਰਨਾ ਹੈ। ਵੈਸੇ ਅੱਜ ਦਾ ਦਿਨ ਤੇਈ ਮਾਰਚ ਇਤਿਹਾਸ ਦੇ ਪੰਨਿਆਂ ਦਾ ਬਹੁਤ ਕਾਲਾ ਦਿਨ ਹੈ, ਕਿਉਂਕਿ
ਅੱਜ ਦਾ ਦਿਨ ਜਾਣੀ ਤੇਈ ਮਾਰਚ, ਜਿਸ ਦਿਨ ਆਪਣੇ ਤਿੰਨ ਸੁਤੰਤਰ ਸੈਨਾਨੀਆਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਸੀ। ਸ਼ਹੀਦ ਭਗਤ ਸਿੰਘ ਜੀ,
ਮੌਤ ਦੇ ਘਾਟ ਉਹਨਾਂ ਨੂੰ ਬੇਰਹਿਮੀ ਨਾਲ ਉਤਾਰ ਦਿੱਤਾ ਗਿਆ ਸੀ,
ਸ਼ਹੀਦ ਭਗਤ ਸਿੰਘ ਜੀ ਹੋ ਗਏ ਆਪਣੇ,
ਤੇ ਸੁਖਦੇਵ ਅਤੇ ਰਾਜਗੁਰੂ, ਉਹਨਾਂ ਤਿੰਨਾਂ ਨੂੰ ਜੋ ਕਿ ਉਹਨਾਂ ਦੀ ਫਾਂਸੀ ਇੱਕ ਦਿਨ ਪਹਿਲਾਂ ਹੀ ਸਰਕਾਰ ਨੇ ਕਰਾ ਦਿੱਤੀ ਗਈ ਸੀ, ਜੋ ਕਿ ਉਸ ਟਾਈਮ ਕਾਨੂੰਨ ਦੇ ਬਿਲਕੁਲ ਖਿਲਾਫ ਸੀ।
ਰਾਜਗੁਰੂ ਜੀ।
ਉਹਨਾਂ ਨੇ ਖਾਸ ਇਸੇ ਗੱਲ ਲਈ ਕਾਨੂੰਨਾਂ ਨੂੰ ਬਦਲਿਆ ਵੀ ਛੇਤੀ ਛੇਤੀ ਇਹ ਕੰਮ ਨੇਪਰੇ ਚਾੜਿਆ ਜਾਵੇ, ਜੋ ਕਿ ਬਹੁਤ ਹੀ ਗਲਤ ਸੀ।
ਹਾਂਜੀ।
ਤੇ ਖੈਰ, ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਤੇਈ ਮਾਰਚ ਦੇ ਹੀ ਦਿਨ ਪਾਸ਼ ਨੂੰ ਉਸ ਦੀ ਮੋਟਰ ਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਉਸ ਦੇ ਖੈਰ ਕਾਫੀ ਕਾਰਨ ਨੇ ਜੋ ਕਿ ਵਿਵਾਦ ਪੈਦਾ ਕਰ ਸਕਦੇ ਨੇ, ਤਾਂ ਆਪਾਂ ਉਹਨਾਂ ਵੱਲ ਹਜੇ ਨਾ ਜਾਈਏ, ਆਪਾਂ ਜੋ ਆਪਣਾ ਕੰਮ ਹੈ ਉਹ ਤੇ ਕਰੀਏ। ਇਹ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਉਹ ਗੱਲਾਂ ਕਰਨੀਆਂ ਪੈਣਗੀਆਂ ਜਿਨ੍ਹਾਂ ਤੋਂ ਤੁਸੀਂ ਸਾਰੇ ਵੀ ਵਾਕਿਫ ਹੋ, ਤੇ ਸਾਨੂੰ ਉਹ ਗੱਲਾਂ ਵੈਸੇ ਬੋਲਣੀਆਂ ਹੀ ਪੈਣਗੀਆਂ ਕਿਉਂਕਿ ਉਹਨਾਂ ਤੋਂ ਬਿਨਾਂ ਆਰੰਭ ਨਹੀਂ ਹੋ ਪਾਊਗਾ। ਤੇ ਉਹ ਗੱਲਾਂ ਇਹ ਨੇ,
Avtar Singh Sandhu Pash, ਜਿਹਨਾਂ ਦਾ ਜਨਮ ਨੌ ਸਤੰਬਰ ਉੱਨੀ ਸੌ ਪੰਜਾਹ 'ਚ ਹੋਇਆ ਤਲਵੰਡੀ ਸਲੇਮ ਵਿੱਚ।
ਤਲਵੰਡੀ ਸਲੇਮ ਉਹਨਾਂ ਦਾ ਪਿੰਡ ਸੀ,
ਹਾਂਜੀ। ਤੇ ਮੌਤ ਉਹਨਾਂ ਦੀ ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਹੋਈ ਸੀ, ਜੋ ਕਿ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਮੋਟਰ ਤੇ
ਉਹਨਾਂ ਦੀ ਮੋਟਰ ਤੇ ਤੇ ਨਾਲ ਉਹਨਾਂ ਦੇ ਦੋਸਤ ਹੰਸਰਾਜ ਉਹਨਾਂ ਦੇ ਨਾਲ ਸੀ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ ਸੀ।
ਉਹਨਾਂ ਦੋਨਾਂ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ।
ਜੀ ਜੀ
ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਸੀਗਾ ਨਸੀਬ ਕੌਰ ਤੇ ਪਿਤਾ ਜੀ ਦਾ ਨਾਮ ਸੋਹਣ ਸਿੰਘ ਸੰਧੂ ਸੀਗਾ ਜੀ, ਜੋ ਕਿ ਇੰਡੀਅਨ ਆਰਮੀ ਦੇ ਵਿੱਚ ਸੀ।
ਉਹ ਇੰਡੀਅਨ ਆਰਮੀ ਚੋਂ ਰਿਟਾਇਰ ਹੋਏ ਹੋਏ ਸੀ।
ਵੈਸੇ ਕਿਹਾ ਤਾਂ ਇਹ ਵੀ ਜਾਂਦਾ ਜੀ, ਪਾਸ਼ ਉੱਨੀ ਸੌ ਸਤਾਹਠ ਦੇ ਨੇੜੇ ਤੇੜੇ ਬੀ ਐਸ ਐਫ 'ਚ।
ਜੀ ਜੀ ਉਹਨਾਂ ਦੇ ਦੋਸਤ ਨੇ, ਕੀ ਨਾਮ ਸੀ ਉਹਨਾਂ ਦਾ, ਡਾਕਟਰ
ਡਾਕਟਰ ਲਖਵਿੰਦਰ ਜੋਹਲ ਜੀ।
ਜੀ, ਉਹਨਾਂ ਦੇ ਵਾਕਿਫ ਨੇ ਡਾਕਟਰ ਲਖਵਿੰਦਰ ਸਿੰਘ ਜੋਹਲ ਜੀ, ਤੇ ਉਹਨਾਂ ਨੇ ਕਿਹਾ ਕਿ ਪਾਸ਼ ਬੀ ਐਸ ਐਫ 'ਚ ਵੀ ਭਰਤੀ ਹੋ ਗਿਆ ਸੀ ਤੇ ਉਸ ਤੋਂ ਬਾਅਦ ਉੱਥੋਂ ਆ ਗਿਆ ਸੀ ਵੀ ਨਹੀਂ ਮੈਂ ਨੌਕਰੀ ਨਹੀਂ ਕਰਨੀ।
ਹਾਂਜੀ। ਤੇ ਉਹਨਾਂ ਦੀ ਪਤਨੀ ਦਾ ਨਾਮ ਜੀ ਰਾਜਵਿੰਦਰ ਕੌਰ ਸੀਗਾ ਜੀ। ਤੇ ਉਹਨਾਂ ਦੀ ਇੱਕ
ਬੇਟੀ ਵੀ ਸੀ।
ਬੇਟੀ ਵੀ ਸੀਗੀ ਜੀ, ਜਿਹਨਾਂ ਦਾ ਨਾਮ ਸੀ ਵਿੰਕਲ।
ਹਾਂ, ਪਾਸ਼ ਦੀ ਸ਼ਖਸੀਅਤ ਦੇ ਪਹਿਲੂ ਅਸੀਂ ਫੋਲੀਏ ਉਸ ਤੋਂ ਪਹਿਲਾਂ ਉਹਨਾਂ ਦੇ ਬਹੁਤ ਹੀ ਨਜ਼ਦੀਕੀ ਮਿੱਤਰ ਸ਼ਮਸ਼ੇਰ ਸਿੰਘ ਸੰਧੂ ਜੀ ਦੇ ਲਿਖੇ ਕੁਝ ਬੋਲ ਜੋ ਉਹਨਾਂ ਨੇ ਕਿਤਾਬ ਇੱਕ ਪਾਸ਼ ਇਹ ਵੀ 'ਚ ਲਿਖੇ ਨੇ, ਮੈਂ ਸਾਂਝੇ ਕਰਨਾ ਚਾਹੂੰਗਾ ਤੁਹਾਡੇ ਨਾਲ। ਉਹ ਇਹ ਨੇ: ਉਹ ਹੱਸਦਾ ਵੀ ਸੀ, ਰੋਂਦਾ ਵੀ ਸੀ, ਉਹ ਰੁੱਸਦਾ ਵੀ ਸੀ ਤੇ ਲੜਦਾ ਵੀ ਸੀ, ਉਹ ਸ਼ਰਾਰਤੀ ਵੀ ਸੀ ਤੇ ਸ਼ਰੀਫ ਵੀ, ਉਹ ਇਸ਼ਕ ਨੂੰ ਮਹਾਨ ਮੰਨਦਾ ਸੀ ਤੇ ਪਿਆਰ ਨੂੰ ਵੱਡੀ ਮਾਨਤਾ ਦਿੰਦਾ ਸੀ। ਉਸ ਨੇ ਜੇਲ੍ਹਾਂ ਵੀ ਕੱਟੀਆਂ ਅਤੇ ਜਹਾਜ਼ਾਂ ਦੇ ਝੂਟੇ ਵੀ ਲਏ। ਉਸ ਨੇ ਕਵਿਤਾ 'ਚ ਬੱਕਰੇ ਬੁਲਾਏ ਤੇ ਬੜੀ ਵਾਰ ਜ਼ਿੰਦਗੀ ਵਿੱਚ ਵੀ। ਗੱਲ ਕੀ, ਉਹ ਗੁਣਾਂ ਤੇ ਔਗੁਣਾਂ, ਧੁੱਪਾਂ ਤੇ ਛਾਵਾਂ, ਤਰਸੇਵਿਆਂ ਤੇ ਰੁਝੇਵਿਆਂ ਦਾ ਸੁਮੇਲ ਸੀ। ਇੱਕ ਆਮ ਮਨੁੱਖ ਵਾਲੇ ਸਾਰੇ ਅੰਸ਼ ਸਨ ਪਾਸ਼ ਵਿੱਚ। ਤੇ ਇਹ ਪਾਸ਼ ਨਾਲ ਵੀ ਹੁੰਦਾ ਹੈ ਤੇ ਭਗਤ ਸਿੰਘ ਹੋਰਾਂ ਨਾਲ ਵੀ, ਵੀ ਉਹਨਾਂ ਨੂੰ ਸਿਰਫ ਇਸ ਗੱਲ ਤੋਂ ਹੀ ਮਾੜਾ ਕਹਿ ਦਿੱਤਾ ਜਾਂਦਾ ਕਿ ਉਹ ਕਾਮਰੇਡ ਸੀ, ਜਾਂ ਫਿਰ ਆਪਾਂ ਕਹਿ ਦਈਏ ਵੀ ਜਿਵੇਂ ਭਗਤ ਸਿੰਘ ਨਾਸਤਿਕ ਸੀਗੇ।
ਤੇ ਹੁਣ ਸਵਾਲ ਇਹ ਆ ਵੀ ਜੇ ਕੋਈ ਕਾਮਰੇਡ ਹੈ ਜਾਂ ਕੋਈ ਨਾਸਤਿਕ ਆ, ਤਾਂ ਆਪਾਂ ਫਿਰ ਉਹਨੂੰ ਗਲਤ ਇਨਸਾਨ ਕਹਿ ਦੇਵਾਂਗੇ?
ਨਹੀਂ ਜੀ, ਬਿਲਕੁਲ ਵੀ ਨਹੀਂ।
ਹੁਣ ਇਹਦੇ ਨਾਲ ਸਾਡੇ ਨਾਲ ਇਹ ਬਹੁਤ ਵਾਰ ਹੋਇਆ, ਤੇ ਜੇ ਕਿਸੇ ਕਿਤਾਬ ਵਾਲੀ ਦੁਕਾਨ ਤੇ ਮੈਂ ਕੋਈ ਹੋਰ ਕਿਤਾਬ ਚੱਕਣਾ, ਜਿਵੇਂ ਕਿ ਮਹਾਬਲੀ ਸੂਰਾ ਚੱਕੀ ਮੈਂ ਜਾ ਕੇ, ਤੇ ਮੇਰੇ ਨਾਲ ਦਾ ਮਿੱਤਰ ਸੀ, ਮੈਨੂੰ ਕਹਿੰਦਾ ਯਾਰ ਤੂੰ ਇਹ ਕਿਤਾਬਾਂ ਹੀ ਪੜ੍ਹਦਾ? ਮੈਂ ਕਿਹਾ ਕਿਉਂ, ਇਹਨਾਂ ਨੂੰ ਕੀ ਹੋਇਆ? ਤੇ ਮੈਨੂੰ ਕਹਿੰਦਾ ਨਹੀਂ ਤੂੰ ਤਾਂ ਕਾਮਰੇਡ ਆ। ਤੇ ਅੱਜ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਮੈਂ ਕਾਮਰੇਡ ਕਦ ਬਣ ਗਿਆ।
ਇਹਨੂੰ ਵੈਸੇ ਵੀ ਹਰ ਵਾਰ ਮਤਲਬ ਕੋਈ ਨਾ ਕੋਈ ਕਹਿੰਦਾ ਹੀ ਰਹਿੰਦਾ, ਜਿਵੇਂ ਕੋਈ ਸ਼ਬਦ ਚੱਲ ਰਿਹਾ ਹੋਵੇ ਜਾਂ ਕੋਈ ਪਾਠ ਦੀ ਗੱਲ ਕਰੇ ਤਾਂ ਵੀ ਉਹਨੂੰ ਕਹਿਣਗੇ ਵੀ ਤੂੰ ਮਤਲਬ ਇਹ ਕਾਹਤੋਂ ਵੀ ਪਾਠ ਦੀ ਗੱਲ ਤੂੰ ਕਿਵੇਂ ਕਰ ਰਿਹਾ, ਕਿਉਂਕਿ ਤੂੰ ਤਾਂ ਕਾਮਰੇਡ ਹੈ।
ਜੀ ਜੀ ਤਾਂ ਕਾਮਰੇਡ ਇਹ ਤੇ ਇਹ ਕਾਮਰੇਡ ਦਾ ਟੈਗ ਲੱਗਣ ਦੀ ਵਜ੍ਹਾ ਕੀ ਹੈ? ਕਿ ਇਹ ਪਾਸ਼ ਨੂੰ ਪੜ੍ਹਿਆ ਹੈ, ਇਹ ਭਗਤ ਸਿੰਘ ਉਹਨਾਂ ਨੂੰ ਪਸੰਦ ਕਰਦੇ ਨੇ। ਇਹ ਮੈਨੂੰ ਤਾਂ ਇਹ ਗੱਲਾਂ ਚਲੋ ਜਾਇਜ਼ ਨਹੀਂ ਲੱਗਦੀਆਂ। ਖੈਰ ਹੁਣ ਆਪਾਂ ਅੱਗੇ ਵਧਦੇ ਹਾਂ। ਪਹਿਲੀ ਗੱਲ ਤਾਂ ਪਾਸ਼ ਦੀ ਸ਼ਖਸੀਅਤ ਦੀ ਇਹ ਹੈ ਕਿ ਪਾਸ਼ ਯਾਰਾਂ ਦਾ ਯਾਰ ਸੀ, ਬਹੁਤ ਹੀ ਵਧੀਆ ਦੋਸਤੀ ਉਸਦੀ ਸਾਰਿਆਂ ਨਾਲ ਨਿਭੀ, ਤੇ ਉਹ ਕੁਝ ਕਿੱਸੇ ਉਹਨਾਂ ਦੇ ਹੁਣ ਆਪਾਂ ਸਾਂਝੇ ਕਰਾਂਗੇ। ਸ਼ਮਸ਼ੇਰ ਸੰਧੂ ਜੀ ਗਾਣੇ ਲਿਖਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਸੀ, ਤੇ ਪਾਸ਼ ਨੂੰ ਉਸ ਟਾਈਮ ਜੋ ਗਾਇਕੀ ਹੁੰਦੀ ਸੀ, ਯਾਨੀ ਕਿ ਜੋ ਸ਼ਬਦਾਵਲੀ ਉਹ ਗਾਣੇ 'ਚ ਵਰਤੀ ਜਾਂਦੀ ਸੀ, ਉਹ ਪਸੰਦ ਨਹੀਂ ਸੀ, ਉਹ ਗਾਣੇ ਸੁਣਨਾ ਪਸੰਦ ਨਹੀਂ ਸੀ ਕਰਦਾ। ਤੇ ਉਸਨੇ ਆਪਣੇ ਦੋਸਤ ਸ਼ਮਸ਼ੇਰ ਸੰਧੂ ਨੂੰ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਗਾਲਾਂ ਕੱਢੀਆਂ ਤੇ ਬਾਅਦ ਚੋਂ ਕਿਹਾ ਵੀ ਯਾਰ ਸ਼ਮਸ਼ੇਰ ਤੂੰ ਮੇਰਾ ਯਾਰ ਹੈ, ਮੈਂ ਤੈਨੂੰ ਨਸੀਹਤ ਤਾਂ ਨਹੀਂ ਦੇ ਸਕਦਾ, ਮੈਂ ਤੈਨੂੰ ਗਾਲਾਂ ਹੀ ਕੱਢ ਸਕਦਾ ਹਾਂ, ਪਰ ਤੂੰ ਇਸ ਗੱਲ ਤੇ ਗੌਰ ਕਰੀਂ ਵੀ ਯਾਰ ਤੂੰ ਇਹ ਗਾਣਿਆਂ ਗੂਣਿਆਂ ਤੋਂ ਥੋੜਾ ਪਰਾਂ ਹੀ ਰਹੀਂ।
ਪਾਸ਼ ਆਪਣੀ ਡਾਇਰੀ ਵਿੱਚ ਇਹ ਵੀ ਲਿਖਦੇ ਨੇ ਕਿ ਦੋਸਤਾਂ ਨਾਲ ਤੁਰਨਾ ਧਰਤੀ ਉੱਤੇ ਸਭ ਤੋਂ ਮਾਣ ਵਾਲੀ ਗੱਲ ਹੈ।
ਹੁਣ ਜੇ ਆਪਾਂ ਹੋਰ ਦੇਖੀਏ ਤੇ ਪਾਸ਼ ਨੂੰ ਸ਼ਿਵ ਕੁਮਾਰ ਤੇ ਸੁਰਜੀਤ ਪਾਤਰ, ਇਹਨਾਂ ਨਾਲ ਉਹਨਾਂ ਦੇ ਕਾਫੀ ਮਤਲਬ ਲੜਾਈ ਝਗੜੇ ਟਾਈਪ ਵਿਵਾਦ ਹੁੰਦੇ ਰਹੇ ਨੇ, ਕਿਉਂਕਿ ਪਾਸ਼ ਨੂੰ ਲੱਗਦਾ ਸੀ ਕਿ ਸਮੇਂ ਦੇ ਹਿਸਾਬ ਨਾਲ ਇਹ ਬਹੁਤ ਹੀ ਹਲਕੀ ਕਵਿਤਾ ਲਿਖ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਤੇ ਉਹ ਰੋਮਾਂਸ ਚੋਂ ਹੀ ਨਹੀਂ ਨਿਕਲ ਰਹੇ, ਜਾਂ ਫਿਰ ਇਹ ਲੋਕਾਂ ਨੂੰ ਲੋਕਾਂ ਦੇ ਅੰਦਰ ਅੱਗ ਨਹੀਂ ਪੈਦਾ ਕਰ ਪਾ ਰਹੇ।
ਬਾਤ
ਪਰ ਇਹ ਸਭ ਹੋਣ ਦੇ ਬਾਅਦ ਵੀ ਉਹ ਉਹਨਾਂ ਨੂੰ ਦਿਲੋਂ ਕਦੇ ਉਹਨਾਂ ਨੇ ਨਫ਼ਰਤ ਨਹੀਂ ਕਰੀ। ਉਹਨਾਂ ਨੇ ਸ਼ਿਵ ਕੁਮਾਰ ਨੂੰ ਇੱਕ ਚਿੱਠੀ ਲਿਖ ਕੇ ਭੇਜੀ ਸੀ, ਜਿਹਦੇ 'ਚ ਉਹਨਾਂ ਨੇ ਸ਼ਿਵ ਕੁਮਾਰ ਦੀ ਬਹੁਤ ਤਾਰੀਫ ਕਰੀ ਸੀ, ਤੇ ਸ਼ਿਵ ਕੁਮਾਰ ਨੇ ਉਹ ਚਿੱਠੀ ਆਪਣੇ ਕੋਲ ਸਾਂਭ ਕੇ ਰੱਖੀ ਸੀ ਆਪਣੀ, ਜਦ ਤੱਕ ਵੀ ਸ਼ਿਵ ਕੁਮਾਰ ਜੀ ਦੁਨੀਆ ਤੇ ਰਹੇ, ਉਹਨਾਂ ਨੇ ਉਹ ਚਿੱਠੀ ਆਪਣੇ ਕੋਲ ਰੱਖੀ ਸੀ। ਤੇ ਗੱਲ ਇਹ ਹੈ ਕਿ ਪਾਤਰ ਨਾਲ ਇੰਨਾ ਕੁਝ ਹੋਣ ਤੋਂ ਬਾਅਦ ਵੀ ਪਾਤਰ ਨੇ ਵੀ ਪਾਸ਼ ਨੂੰ ਕਿਹਾ, ਪਾਸ਼ ਨੇ ਵੀ ਪਾਤਰ ਨੂੰ ਕਿਹਾ, ਤੇ ਫਿਰ ਵੀ ਪਾਸ਼ ਨੇ ਸਪੈਸ਼ਲ ਇੱਕ ਕਵਿਤਾ ਲਿਖੀ ਇਸ ਲਈ ਤੇ ਕਿ ਉਹਨਾਂ ਦੇ ਰਿਸ਼ਤਾ ਨਾ ਖਰਾਬ ਹੋਵੇ। ਉਹਨਾਂ ਨੇ ਪਾਸ਼ ਪਾਸ਼ ਤੇ ਪਾਤਰ ਭਾਈ ਭਾਈ ਉਹ ਕਵਿਤਾ ਲਿਖੀ।
ਭਾਈ ਪਾਸ਼ ਦਾ ਇਸ ਤਰ੍ਹਾਂ ਦਾ ਇੱਕ ਕਵਿਤਾ ਲਿਖਣ ਦਾ ਰੁਖ ਉਦੋਂ ਹੋਇਆ ਜਦੋਂ ਕਿ ਪੰਜਾਬ ਦਾ ਮਾਹੌਲ ਕਾਫੀ ਗਰਮਾਇਆ ਹੋਇਆ ਸੀ ਉੱਨੀ ਸੌ ਸੱਤਰ ਉੱਨੀ ਸੌ ਅੱਸੀ ਦੇ ਕਰੀਬ।
ਹੂੰ ਨਕਸਲਬਾੜੀ ਲਹਿਰ ਜ਼ੋਰ ਫੜ ਰਹੀ ਸੀ।
ਹਾਂਜੀ।
ਲਾਲ ਸਿੰਘ ਦਿਲ ਤੇ ਸੰਤ ਰਾਮ ਉਦਾਸੀ ਵਰਗੇ ਬਹੁਤ ਹੀ ਕੀ ਕਹਿ ਸਕਦੇ ਆਪਾਂ ਉਹਨਾਂ ਨੂੰ, ਬਹੁਤ ਵੱਡੇ ਲੇਖਕ ਹੋਏ ਨੇ ਜੋ ਪੰਜਾਬ ਦੇ, ਉਹ ਵੀ ਇਸੇ ਤਰ੍ਹਾਂ ਦੀ ਕਵਿਤਾ ਲਿਖਦੇ ਤੇ ਜਿਸ ਵਿੱਚ ਲੋਕਾਂ ਦੇ ਹੱਕ ਦੀ ਗੱਲ ਹੁੰਦੀ। ਜਿਵੇਂ ਆਪਾਂ ਕਿਹਾ ਵੀ ਪਾਸ਼ ਤੋਂ ਲੋਕਾਂ ਦਾ ਦੁੱਖ ਦੇਖਿਆ ਨਹੀਂ ਸੀ ਜਾ ਰਿਹਾ, ਤੇ ਉਹ ਆਪਦੀ ਡਾਇਰੀ ਵਿੱਚ ਲਿਖਦੇ ਨੇ, ਅਸਲ ਵਿੱਚ ਦੂਜਿਆਂ ਨੂੰ ਤਕਲੀਫ ਵਿੱਚੋਂ ਛੁੱਟਿਆ ਦੇਖਣ ਦਾ ਸੁੱਖ ਹੀ ਮਨੁੱਖੀ ਜੀਵਨ ਦਾ ਸਭ ਤੋਂ ਵੱਡਾ ਸੁੱਖ ਹੈ। ਹੁਣ ਕੋਈ ਕਿਵੇਂ ਇਦਾਂ ਦੇ ਬੰਦੇ ਨੂੰ ਕਹਿ ਸਕਦਾ ਹੈ ਕਿ ਉਹ ਆਪਦੇ ਸਵਾਰਥ ਲਈ, ਉਹ ਫੇਮਸ ਹੋਣ ਲਈ ਇਹ ਸਭ ਲਿਖਦਾ ਸੀ? ਜਿਵੇਂ ਕਿ ਭਗਤ ਸਿੰਘ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਉਹ ਭਟਕਿਆ ਹੋਇਆ ਨੌਜਵਾਨ ਸੀ, ਉਹ ਨਾਮ ਕਮਾਉਣਾ ਚਾਹੁੰਦਾ ਸੀ। ਪਾਸ਼ ਨੂੰ ਜ਼ਿੰਦਗੀ ਨਾਲ ਬਹੁਤ ਜ਼ਿਆਦਾ ਪਿਆਰ ਸੀ। ਵੈਸੇ ਕਿ ਹਰ ਕਿਸੇ ਨੂੰ ਜ਼ਿੰਦਗੀ ਨਾਲ ਪਿਆਰ ਹੁੰਦਾ ਹੈ, ਪਰ ਇਹ ਉਸ ਵੇ ਦੀ ਮੈਂ ਗੱਲ ਨਹੀਂ ਕਰ ਰਿਹਾ ਕਿ ਪਾਸ਼ ਜ਼ਿੰਦਗੀ ਜਿਉਣ ਦੀ, ਜ਼ਿੰਦਗੀ ਨੂੰ ਮਾਣਨ ਦੀ, ਕੱਲੀ ਕੱਲੀ ਚੀਜ਼ ਨੂੰ ਮਾਣਨ ਦੀ ਜੋ ਲਾਲਸਾ ਸੀ, ਉਹ ਪਾਸ਼ ਤੱਕ ਪਾਸ਼ 'ਚ ਪੂਰੀ ਤਰ੍ਹਾਂ ਕੁੱਟ ਕੇ ਭਰ ਰੱਖੀ ਸੀ। ਆਪਣੀ ਕਵਿਤਾ ਮੈਂ ਹੁਣ ਵਿਦਾ ਹੁੰਦਾ ਵਿੱਚ ਵੀ ਇਸ ਦਾ ਜ਼ਿਕਰ ਕਰਦੇ ਨੇ, ਪਰ ਉਸ ਤੋਂ ਪਹਿਲਾਂ ਕੁਝ ਲਾਈਨਾਂ ਜੋ ਉਹਨਾਂ ਨੇ ਆਪਣੀ ਡਾਇਰੀ ਵਿੱਚ ਲਿਖੀਆਂ। ਜ਼ਿੰਦਗੀ ਸੱਚਮੁੱਚ ਅਲੋਕਾਰ ਲੱਜਤ ਹੈ ਤੇ ਇਸ ਨੂੰ ਵੱਧ ਤੋਂ ਵੱਧ ਹੁਸੀਨ ਬਣਾਉਣ ਲਈ ਸਭ ਨੂੰ ਯਤਨ ਕਰਦੇ ਕਰਨੇ ਚਾਹੀਦੇ ਹਨ।
ਤੇ ਉਹ ਇਹ ਵੀ ਕਹਿੰਦੇ ਨੇ ਵੀ ਜ਼ਿੰਦਗੀ 'ਚ ਐਸਾ ਕੁਝ ਵੀ ਨਹੀਂ ਜਿਹਨੂੰ ਮਾਣਿਆ ਨਾ ਜਾ ਸਕੇ। ਉਹ ਵੀ ਇਹਨਾਂ ਨੇ ਡਾਇਰੀ 'ਚ ਆਪਦੀ ਲਿਖਿਆ ਸੀ।
ਹਾਂ, ਜਿਵੇਂ ਕਿ ਆਪਾਂ ਦੱਸ ਚੁੱਕੇ ਹਾਂ ਕਿ ਪਾਸ਼ ਬਹੁਤ ਸ਼ਰਾਰਤੀ ਕਿਸਮ ਦਾ ਇਨਸਾਨ ਸੀ ਤੇ ਉਹ ਕੁਝ ਨਾ ਕੁਝ ਇਹੋ ਜਿਹਾ ਕਰਦੀ ਰਹਿੰਦੇ ਸੀ ਹਾਸੀ ਮਖੌਲ ਲਈ। ਤੇ ਇੱਕ ਕਿੱਸਾ ਡਾਕਟਰ ਲਖਵਿੰਦਰ ਜੋਹਲ ਵੀ ਦੱਸਦੇ ਨੇ ਜੋ ਕੁਝ ਇਸ ਪ੍ਰਕਾਰ ਹੈ।
ਜਿਵੇਂ ਕਿ ਬੱਸ ਅੱਡਿਆਂ 'ਤੇ ਮਦਾਰੀ ਆਪਣਾ ਖੇਲ ਦਿਖਾਉਣ ਵਾਸਤੇ ਆਉਂਦਾ ਹੈ, ਤਾਂ ਉਹ ਜੇ ਕਿਸੇ ਨੂੰ ਪੁੱਛਦਾ ਸੀਗਾ ਵੀ ਬਾਂਦਰ ਕੌਣ ਬਣੇਗਾ, ਤਾਂ ਪਾਸ਼ ਆਪ ਅੱਗੇ ਆ ਕੇ ਕਹਿੰਦਾ ਸੀ ਕਿ ਮੈਂ ਬਾਂਦਰ ਬਣਾਂਗਾ।
ਕੌਣ ਬੋਲਦਾ?
ਤੇ ਉੱਥੇ ਉਹ ਮਤਲਬ ਉਹਦੀ ਖੇਲ ਦੇ ਵਿੱਚ।
ਹਾਂ, ਉਸ ਦੇ ਇਸ਼ਾਰਿਆਂ ਤੇ ਨੱਚਦਾ ਸੀ।
ਹਾਂਜੀ।
ਤੇ ਡਾਕਟਰ ਲਖਵਿੰਦਰ ਲਿਖਦੇ ਨੇ ਕਿ ਜਦ ਮੈਂ ਉਸ ਨੂੰ ਪੁੱਛਦਾ ਸੀ ਵੀ ਯਾਰ ਆਪਾਂ ਤਾਂ ਲੋਕਾਂ ਚੋਂ ਅੰਧ ਵਿਸ਼ਵਾਸ ਕੱਢਦੇ ਹਾਂ ਤੇ ਤੂੰ ਖੁਦ ਹੀ ਉਹਦੇ ਇਸ਼ਾਰਿਆਂ ਤੇ ਨੱਚਣ ਲੱਗ ਜਾਂਦਾ, ਤਾਂ ਪਾਸ਼ ਕਹਿੰਦਾ ਸੀ ਯਾਰ ਮੈਨੂੰ ਵੀ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਮੈਂ ਕਿਵੇਂ ਉਹਦੇ ਇਸ਼ਾਰਿਆਂ ਤੇ ਨੱਚਣ ਲੱਗ ਗਿਆ ਨੱਚਣ ਲੱਗ ਜਾਂਦਾ ਕਿ ਮੈਂ ਹਰ ਵਾਰ ਇਹ ਸੋਚ ਕੇ ਜਾਂਦਾ ਵੀ ਨਹੀਂ ਅੱਜ ਮੈਂ ਇਹ ਨਹੀਂ ਕਰਨਾ ਜੋ ਉਹ ਕਹੂਗਾ, ਪਰ ਮੇਰੇ ਤੋਂ ਪਤਾ ਨਹੀਂ ਕਿਵੇਂ ਹੋ ਜਾਂਦਾ। ਤੇ ਪਾਸ਼ ਦੀ ਇੱਕ ਕਿੱਸਾ ਇਹ ਵੀ ਦੱਸਦੇ ਨੇ ਕਿ ਪਾਸ਼ ਕਹਿੰਦਾ ਹੁੰਦਾ ਸੀ ਅੱਖਾਂ ਲਾਲ ਰੱਖਣੀਆਂ ਚਾਹੀਦੀਆਂ ਨੇ, ਤੇ ਉਹ ਇਹਨਾਂ ਨੂੰ ਦੱਸਦਾ ਸੀ ਕਿ ਮੈਂ ਲਾਲ ਬੱਲਬ ਕਿੰਨੀ ਦੇਖਣ ਲੱਗ ਜਾਂਦਾ ਤੇ ਉਹ ਫਿਰ ਲਾਲ ਰੰਗ ਮੇਰੇ ਅੱਖਾਂ ਵਿੱਚ ਆ ਜਾਂਦਾ ਹੈ।
ਹਾਂਜੀ।
ਤੇ ਇੱਕ ਕਿੱਸਾ ਹੋਰ ਹੈ ਤੇ ਪਾਸ਼ ਕੋਲ ਮੋਟਰਸਾਈਕਲ ਸੀ ਜੋ ਉਹਦੀ ਹਾਲਤ ਕੁਛ ਖਾਸ ਨਹੀਂ ਸੀ, ਉਹ ਖਸਤਾ ਹਾਲਤ ਸੀ ਉਸਦੀ। ਤੇ ਤਲਵੰਡੀ ਉਹ ਉਸਦੀ ਰਿਪੇਅਰ ਕਰਵਾਉਣ ਗਏ ਤੇ ਜੋ ਮਕੈਨਿਕ ਸੀ ਉਸਨੇ ਉਸਦਾ ਕਾਰਬੋਰੇਟਰ ਚੇਂਜ ਕਰਕੇ ਨਕਲੀ ਕਾਰਬੋਰੇਟਰ ਪਾਤਾ ਤੇ ਹਾਲਤ ਮੋਟਰਸਾਈਕਲ ਦੀ ਚੰਗੀ ਹੋਣ ਦੇ ਬਜਾਏ ਹੋਰ ਮਾੜੀ ਹੋ ਗਈ। ਤੇ ਜਦੋਂ ਪਾਸ਼ ਹੋਣੀ ਉਹ ਮੋਟਰਸਾਈਕਲ ਨੂੰ ਇੱਕ ਹੋਰ ਮਕੈਨਿਕ ਕੋਲ ਲੈ ਗਏ ਤਾਂ ਉਹਨੇ ਦੱਸਤਾ ਜੋ ਪਹਿਲਾਂ ਉਹ ਮੋਟਰਸਾਈਕਲ ਸਮਾਰ ਚੁੱਕਿਆ ਸੀ ਵੀ ਯਾਰ ਇਹ ਤਾਂ ਕਾਰਬੋਰੇਟਰ ਹੀ ਬਦਲਤਾ। ਤਾਂ ਪਾਸ਼ ਨੇ ਸਿੱਧਾ ਜਾ ਕੇ ਉਸ ਦੁਕਾਨਦਾਰ ਨਾਲ ਲੜਾਈ ਨਹੀਂ ਕਰੀ ਜਾਂ ਉਸ ਨੂੰ ਇਹ ਨਹੀਂ ਕਿਹਾ ਵੀ ਤੂੰ ਕਾਰਬੋਰੇਟਰ ਬਦਲਤਾ। ਉਹ ਕੀ ਕਰਦੇ ਸੀ, ਉਹ ਹਰੇਕ ਦੋ ਦਿਨ ਬਾਅਦ ਮੋਟਰਸਾਈਕਲ ਨੂੰ ਖਰਾਬ ਕਰਦੇ ਸੀ ਤੇ ਉਹਦੇ ਕੋਲ ਲੈ ਜਾਂਦੇ ਸੀ, ਉਹਦਾ ਸਾਰਾ ਦਿਨ ਭੰਨ ਸਾਰਾ ਦਿਨ ਭੰਨੇ ਆਉਂਦੇ ਸੀ। ਤੇ ਅੱਕ ਕੇ ਫਿਰ ਇੱਕ ਵਾਰ ਉਹ ਮਕੈਨਿਕ ਨੇ ਐਂ ਕਰਿਆ ਵੀ ਯਾਰ ਤੂੰ ਮੋਟਰਸਾਈਕਲ ਛੱਡ ਜਾ, ਮੈਂ ਆਪੇ ਸਮਾਰ ਦੂੰ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਅਸਲੀ ਕਾਰਬੋਰੇਟਰ ਦੁਬਾਰਾ ਲਾ ਦਿੱਤਾ ਸੀ ਉਸ 'ਚ। ਮਤਲਬ ਕਿ ਮਜ਼ਾਕ ਕਰਦੇ ਰਹੇ ਸੀ ਉਹ ਆਪਣੀ ਜ਼ਿੰਦਗੀ ਵਿੱਚ।
ਪਾਸ਼ ਦੀ ਪੜ੍ਹਨ ਲਿਖਣ 'ਚ ਵੀ ਬਹੁਤ ਜ਼ਿਆਦਾ ਰੁਚੀ ਸੀਗੀ।
ਤੇ ਕਿਹਾ ਜਾਂਦਾ ਹੈ ਕਿ ਪਾਸ਼ ਸਰੋਤੇ ਵੀ ਬਹੁਤ ਤਗੜੇ ਸੀ। ਤੇ ਇੱਕ ਵਾਰ ਉਹਨਾਂ ਨੂੰ ਕਿਸੇ ਲੇਖਕ ਨੇ ਬੁਲਾਇਆ ਕਿ ਯਾਰ ਆ ਕੇ ਮੇਰੀ ਕਵਿਤਾਵਾਂ ਸੁਣੋ। ਪਾਸ਼ ਜਾ ਕੇ ਬੈਠ ਗਏ ਤੇ ਕਵਿਤਾਵਾਂ ਉਹ ਲੇਖਕ ਸੁਣਾਉਂਦਾ ਗਿਆ, ਪਾਸ਼ ਸੁਣਦੇ ਗਏ ਸੁਣਦੇ ਗਏ। ਉਹ ਲੇਖਕ ਥੱਕ ਗਿਆ ਪਰ ਪਾਸ਼ ਨਹੀਂ ਥੱਕਿਆ। ਤੇ ਹਾਰ ਕੇ ਉਹ ਲੇਖਕ ਨੇ ਇਹ ਇੱਕ ਕਿਹਾ ਵੀ ਯਾਰ ਤੂੰ ਇਹ ਕਵਿਤਾਵਾਂ ਘਰੇ ਲੈ ਜਾ, ਮੇਰੇ ਕੋਲ ਟਾਈਮ ਨਹੀਂ, ਤੂੰ ਆਪੇ ਜਾ ਕੇ ਪੜ੍ਹ ਲਵੀਂ।
ਏਦਾਂ ਹੀ ਉਹਨਾਂ ਨੇ ਇੱਕ ਵਾਰ ਆਪਣੇ ਇੱਕ ਦੋਸਤ ਨਾਲ ਕਰਿਆ ਸੀ ਜੋ ਜਿਸਨੇ ਨਾਵਲ ਲਿਖੀ ਸੀ। ਉਸਨੇ ਸੋਚਿਆ ਸੀ ਚਲੋ ਇੱਕ ਦੋ ਅੰਸ਼ ਸੁਣਾ ਦੂੰਗਾ, ਪਰ ਪਾਸ਼ ਜਿਹੇ ਜਿਹੇ ਸਰੋਤੇ ਸੀ ਉੱਠੀ ਨਹੀਂ। ਹਾਰ ਕੇ ਉਹਨਾਂ ਨੇ ਵੀ ਪਾਸ਼ ਨੂੰ ਇਹੀ ਕਿਹਾ ਵੀ ਯਾਰ ਮੈਂ ਤੈਨੂੰ ਖਰੜਾ ਹੀ ਦੇ ਦਿੰਦਾ, ਤੂੰ ਆਪ ਹੀ ਜਾ ਕੇ ਪੜ੍ਹ ਲੈ। ਤੇ ਉਹਨਾਂ ਨੇ ਆਪਣੀ ਮੋਟਰ ਤੇ ਇੱਕ ਭੋਰਾ ਬਣਾਇਆ ਹੋਇਆ ਸੀ ਜਿਸ 'ਚ ਉਹਨਾਂ ਨੇ ਕਿਤਾਬਾਂ ਰੱਖੀਆਂ ਸੀ। ਉਹ ਟਾਈਮ 'ਚ ਮੀਟਿੰਗਾਂ ਹੁੰਦੀਆਂ ਸੀ ਤਾਂ ਉਹ ਉੱਥੇ ਹੀ ਹੁੰਦੀਆਂ ਸੀ। ਤੇ ਲਖਮੇ ਆਪਣਾ ਸ਼ਮਸ਼ੇਰ ਸਿੰਘ ਸੰਧੂ ਇੱਕ ਪਾਸ਼ ਇਹ ਵੀ ਕਿਤਾਬ 'ਚ ਲਿਖਦੇ ਨੇ ਕਿ ਪਾਸ਼ ਪੜ੍ਹਦੇ ਬਹੁਤ ਸੀ। ਜੇ ਉਹ ਕੋਈ ਭਾਰੀ ਕਿਤਾਬ ਪੜ੍ਹ ਰਹੇ ਨੇ ਜਿਹਦੀ ਸ਼ਬਦਾਵਲੀ ਭਾਰੀ ਹੈ, ਉਹ ਪੜ੍ਹਦੇ ਪੜ੍ਹਦੇ ਜੇ ਉਹ ਥੱਕ ਜਾਂਦੇ ਤੇ ਤਾਂ ਉਹ ਕੋਈ ਹਲਕੀ ਕਿਤਾਬ ਚੱਕ ਲੈਂਦੇ ਸੀ।
ਜਿਵੇਂ ਕਿ ਕੋਈ ਕਵਿਤਾ ਵਗੈਰਾ ਦੀ ਕਿਤਾਬ ਚੱਕ ਲਈ।
ਹਾਂ, ਕੋਈ ਕਵਿਤਾ ਵਗੈਰਾ, ਮਤਲਬ ਲਗਾਤਾਰ ਪਰ ਪੜ੍ਹਦੇ ਰਹਿੰਦੇ ਸੀ। ਪੜ੍ਹਨ ਦੀ ਉਹਨਾਂ ਵਿੱਚ ਇੱਛਾ ਬਹੁਤ ਜ਼ਿਆਦਾ ਸੀ ਕਿ ਮੈਂ ਪੜ੍ਹਦਾ ਰਹਾਂ ਤੇ ਆਪਦਾ ਗਿਆਨ ਵਧਾਉਂਦਾ ਰਹਾਂ। ਇੱਕ ਹੋਰ ਬਹੁਤ ਸ਼ਾਨਦਾਰ ਕਿੱਸਾ ਹੈ। ਉਸ ਟਾਈਮਾਂ ਵਿੱਚ ਕਵੀ ਦਰਬਾਰ ਹੁੰਦੇ ਸੀ ਕਾਲਜਾਂ ਵਿੱਚ, ਤੇ ਪਾਸ਼ ਨੂੰ ਇੱਕ ਕਾਲਜ ਵਿੱਚ ਬੁਲਾਇਆ ਗਿਆ ਕਵਿਤਾ ਬੋਲਣ ਲਈ।
ਹਾਂਜੀ।
ਪਾਸ਼ ਅਮਰੀਕਾ ਤੋਂ ਆਏ ਆਏ ਸੀ ਉਦੋਂ, ਤੇ ਉਹਨਾਂ ਨੇ ਜਾ ਕੇ ਕਵਿਤਾ ਬੋਲੀ ਤੇ ਜਦੋਂ ਸਭ ਨੂੰ ਦੱਸਿਆ ਗਿਆ ਵੀ ਜੋ ਕਵਿਤਾ ਬੋਲ ਰਿਹਾ ਹੈ ਉਹ ਬੰਦਾ ਹੈ Avtar singh sandhu।
ਹਾਂਜੀ।
ਤੇ ਉਹ ਤੋਂ ਬਾਅਦ ਕਾਲਜ ਦੇ ਮੁੰਡਿਆਂ ਨੇ ਗਾਹ ਪਾਤਾ ਵੀ ਯਾਰ ਇਹ ਤਾਂ ਪਾਸ਼ ਦੀ ਕਵਿਤਾ ਚੱਕੀ ਹੋਈ ਹੈ, Avtar singh sandhu ਇਹ ਤਾਂ ਬੰਦਾ ਚੋਰ ਹੈ।
ਹਾਂਜੀ।
ਤੇ ਜਦੋਂ ਉਹਨਾਂ ਨੂੰ ਦੱਸਿਆ ਵੀ ਪਾਸ਼ ਦਾ ਅਸਲੀ ਨਾਮ Avtar singh sandhu ਹੀ ਹੈ, ਤਾਂ ਉਹ ਉਹਨਾਂ ਨੂੰ ਪਾਸ਼ ਨੂੰ ਬੱਸ ਚੜਾਉਣ ਤੱਕ ਪੂਰੀ ਭੀੜ ਨਾਲ ਗਈ। ਤੇ ਉਹਨਾਂ ਨੇ ਆਖਿਰ 'ਚ ਵੀ ਕਿਹਾ ਵੀ ਇੱਕ ਕਵਿਤਾ ਹੋਰ ਸਾਨੂੰ ਜ਼ਰੂਰ ਸੁਣਾ ਕੇ ਜਾਓ, ਤੇ ਪਾਸ਼ ਨੇ ਉਹਨਾਂ ਦੀ ਇਹ ਗੱਲ ਮੋੜੀ ਨਹੀਂ।
ਹਾਂਜੀ। ਪਾਸ਼ ਸਮਾਜ ਸੇਵਾ ਕਰਨ ਦਾ ਵੀ ਬਹੁਤ ਸ਼ੌਂਕੀ ਸੀ, ਜਿਵੇਂ ਕਿ ਜਵਾਕਾਂ ਵਾਸਤੇ ਕੋਈ ਗਰਾਊਂਡ ਬਣਾ ਦੇਣਾ ਜਾਂ
ਆਪਣੇ ਆਪਣੀ ਜਵਾਨੀ ਦੇ ਦਿਨਾਂ ਵਿੱਚ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਕਮੇਟੀ ਬਣਾਈ ਤੇ ਉਹ ਪਿੰਡ ਦੀ ਸਾਫ਼ ਸਫਾਈ ਕਰਦੇ ਸੀ ਤੇ ਬੱਚਿਆਂ ਨੂੰ ਇਕੱਠਾ ਕਰਕੇ ਉਹ ਖੁਦ ਪੜ੍ਹਾਉਂਦੇ ਵੀ ਸੀ। ਇਸ ਗੱਲ ਦਾ ਜ਼ਿਕਰ ਵੀ ਤੁਹਾਨੂੰ ਇਸ ਕਿਤਾਬ 'ਚ ਮਿਲੇਗਾ, ਇੱਕ ਪਾਸ਼ ਇਹ ਵੀ
ਜਿਵੇਂ ਕਿ ਸ਼੍ਰੀ ਬਰਾੜ, ਜੋ ਕਿ ਲੇਖਕ ਤੇ ਆਪਣੇ ਪੰਜਾਬੀ ਗਾਇਕ ਨੇ, ਉਹਨਾਂ ਨੇ ਮਤਲਬ ਇੱਕ ਆਪਣੇ ਗਾਣੇ ਵਿੱਚ ਪਾਸ਼ ਦਾ ਨਾਮ ਦਾ ਜ਼ਿਕਰ ਕੀਤਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਫੇਸਬੁੱਕ ਤੇ ਪੋਸਟ ਪਾਈ ਤੇ ਕਿਹਾ ਕਿ ਮੈਨੂੰ ਪਾਸ਼ ਬਾਰੇ ਪਤਾ ਨਹੀਂ ਸੀ ਕਿ ਉਹ ਇੱਕ ਪੰਜਾਬ ਦੇ ਖਿਲਾਫ ਬੋਲਦਾ ਹੈ।
ਜ਼ਿਕਰ ਕੀਤਾ ਸੀ ਵੀ ਉਹ ਪੰਜਾਬ ਦੇ ਖਿਲਾਫ ਲਿਖਦਾ ਹੈ। ਤੇ ਸਿੱਧਾ ਗੱਲ ਤਾਂ ਇਹ ਹੈ, ਉਹਨਾਂ ਦੀ ਇਹ ਗੱਲ ਤੇ ਬਹੁਤ ਨਿੰਦਾ ਵੀ ਹੋਈ ਆ। ਜਾਂ ਤਾਂ ਦੇਖੋ ਉਹਨਾਂ ਨੇ ਪਾਸ਼ ਨੂੰ ਪੜ੍ਹਿਆ ਹੀ ਨਹੀਂ, ਸਿਰਫ ਐਵੇਂ ਹੀ ਇੱਧਰੋਂ ਉੱਧਰੋਂ ਸੁਣ ਕੇ ਵਿੱਚ ਗਾਣੇ 'ਚ ਨਾਮ ਪਾਤਾ, ਤੇ ਜਾਂ ਫਿਰ ਉਹਨਾਂ ਨੂੰ ਪਾਸ਼ ਦੀ ਕਵਿਤਾ ਹੀ ਸਮਝ ਨਹੀਂ ਆਈ। ਕੋਈ ਜਿੰਨਾ ਪਾਸ਼ ਮੈਂ ਪੜ੍ਹਿਆ ਮੈਨੂੰ ਤਾਂ ਕਿਤੇ ਨਹੀਂ ਲੱਗਿਆ ਵੀ ਪਾਸ਼ ਸਰਕਾਰ ਦੇ ਹੱਕ 'ਚ ਲਿਖਦਾ ਹੈ ਤੇ ਪੰਜਾਬ ਲੋਕਾਂ ਦੇ ਖਿਲਾਫ ਲਿਖਦਾ ਹੈ। ਤੇ ਸਰਕਾਰ ਦੇ ਖਿਲਾਫ ਦੀ ਗੱਲ ਕਰੀਏ ਤਾਂ ਹੁਣ ਕੁਝ ਕਿੱਸੇ ਵੀ ਆਪਾਂ ਨੂੰ ਡਿਸਕਸ ਕਰਨੇ ਪੈਣਗੇ। ਇੱਕ ਵਾਰ ਪਾਸ਼ ਦੀ ਕਵਿਤਾ ਹਿੰਦੀ ਦੇ ਬਹੁਤ ਹੀ ਫੇਮਸ ਰਸਾਲੇ ਵਿੱਚ ਅਨੁਵਾਦ ਹੋਈ ਤੇ ਉਹਨਾਂ ਨੇ ਉਸ ਦੇ ਵਿੱਚੋਂ ਇੱਕ ਲਾਈਨ ਕੱਢ ਦਿੱਤੀ।
ਹਾਂਜੀ।
ਉਹ ਕਵਿਤਾ ਦੇ ਕੁਝ ਬੋਲ ਇੱਕ ਨੇ, ਜਿਨ੍ਹਾਂ ਨੇ ਦੇਖੀਆਂ ਹਨ ਸੁਨਹਿਰੀ ਛੱਤ ਤੇ ਸੁੱਕਦੀਆਂ ਸੁਨਹਿਰੀ ਛੱਲੀਆਂ ਤੇ ਨਹੀਂ ਦੇਖੇ ਮੰਡੀਆਂ ਵਿੱਚ ਸੁੱਕਦੇ ਭਾਅ, ਉਹ ਕਦੇ ਨਹੀਂ ਸਮਝ ਸਕਦੇ ਕਿ ਕਿੱਦਾਂ ਦੁਸ਼ਮਣੀ ਹੈ ਦਿੱਲੀ ਦੀ ਉਸ ਹੁਕਮਰਾਨ ਔਰਤ ਦੀ ਪੈਰੋਂ ਨੰਗੀ ਮੇਰੇ ਪਿੰਡ ਦੀ ਸੋਹਣੀ ਕੁੜੀ ਨਾਲ। ਉਹਨਾਂ ਨੇ ਹੁਕਮਰਾਨ ਔਰਤ ਵਾਲੀ ਲਾਈਨ ਕਵਿਤਾ ਵਿੱਚੋਂ ਕੱਢ ਦਿੱਤੀ। ਤਾਂ ਪਾਸ਼ ਨੇ ਜੋ ਉਹਨਾਂ ਨੇ ਪੈਸੇ ਭੇਜੇ ਸੀ, ਪਾਸ਼ ਨੇ ਉਹ ਪੈਸੇ ਵਾਪਸ ਕਰੇ ਤੇ ਉਹਨਾਂ ਨੂੰ ਚਿੱਠੀ ਲਿਖੀ ਕਿ ਜੇ ਮੇਰੀ ਕਵਿਤਾ ਛਾਪਣੀ ਹੈ ਤਾਂ ਉਹ ਜਿਵੇਂ ਹੈ ਉਵੇਂ ਹੀ ਛਾਪੋ, ਆਹ ਵਿੱਚ ਫੇਰ ਬਦਲ ਨਾ ਕਰੋ। ਤਾਂ ਮੈਨੂੰ ਨਹੀਂ ਸਮਝ ਆ ਰਹੀ ਵੀ ਯਾਰ ਪਾਸ਼ ਕਿਵੇਂ ਸਰਕਾਰ ਦੇ ਹੱਕ 'ਚ ਲਿਖ। ਜੇ ਹੋਰ ਗੱਲ ਕਰੀਏ ਕਵਿਤਾ ਤੋਂ ਬਿਨਾਂ ਪਾਸ਼ ਵਾਰਤਕ ਵੀ ਬਹੁਤ ਚੰਗੀ ਲਿਖਦੇ ਸੀ, ਚਾਹੇ ਉਹ ਪਾਸ਼ ਦੀ ਚਿੱਠੀਆਂ ਹੋਣ, ਚਾਹੇ ਪਾਸ਼ ਦੀ ਡਾਇਰੀ ਵਿੱਚ ਉਹਨਾਂ ਨੇ ਜੋ ਲੇਖ ਛੋਟੇ ਲੇਖ ਲਿਖੇ, ਜਾਂ ਫਿਰ ਇੱਕ ਕਿਤਾਬ ਹੈ ਤਲਵੰਡੀ ਸਲੇਮ ਨੂੰ ਜਾਂਦੀ ਸੜਕ, ਉਹ ਵੀ ਤੁਸੀਂ ਪੜ੍ਹ ਸਕਦੇ ਹੋ, ਉਸ ਦੇ ਵਿੱਚ ਪਾਸ਼ ਦੇ ਲੇਖ ਨੇ।
ਤੇ ਮਿਲਖਾ ਸਿੰਘ ਜੀ ਦੀ ਜੀਵਨੀ, ਜਦੋਂ ਪਾਸ਼ ਜੇਲ੍ਹ ਵਿੱਚ ਸੀਗੇ ਉਦੋਂ ਉਹਨਾਂ ਨੂੰ ਇਹ ਕੰਮ ਵੀ ਸੌਂਪਿਆ ਗਿਆ, ਉਹਨਾਂ ਨੇ ਮਿਲਖਾ ਸਿੰਘ ਜੀ ਦੀ ਜੀਵਨੀ ਵੀ ਲਿਖੀ ਸੀ, ਜੋ ਕਿ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ, ਫਲਾਈਂਗ ਸਿੱਖ ਕਹੇ ਜਾਣ ਵਾਲੇ ਮਿਲਖਾ ਸਿੰਘ ਦੀ ਜੀਵਨੀ ਲਿਖਣਾ। ਤਾਂ ਤੁਸੀਂ ਸਮਝ ਸਕਦੇ ਹੋ ਵੀ ਕਿੰਨੇ ਵੱਡੇ ਸਾਹਿਤਕਾਰ ਸੀਗੇ ਉਹ, ਤੇ ਉਹਨਾਂ ਨੂੰ ਮਾਰ ਕੇ ਕਿੰਨਾ ਵੱਡਾ ਘਾਟਾ ਪੰਜਾਬ ਨੂੰ ਵੀ ਪਿਆ ਹੈ, ਪੰਜਾਬ ਦੀ ਕਵਿਤਾ ਨੂੰ ਵੀ ਪਿਆ ਹੈ। ਤੇ ਜੇ ਤੁਸੀਂ ਪਾਸ਼ ਬਾਰੇ ਆਪਣੇ ਆਪ ਕੁਝ ਜਾਣਨਾ ਚਾਹੁੰਦੇ ਹੋ ਕਿ ਵੀ ਇਹ ਦੋ ਬੈਠੇ ਨੇ, ਇਹਨਾਂ ਤੋਂ ਕੀ ਇਹ ਗੱਪ ਮਾਰਦੇ ਹੋਣਗੇ, ਤਾਂ ਤੁਹਾਨੂੰ ਮੈਂ ਕਹੂੰਗਾ ਤੁਸੀਂ ਇਹ ਕਿਤਾਬਾਂ ਜ਼ਰੂਰ ਪੜ੍ਹੋ ਸਾਰੀਆਂ, ਜਿੱਥੇ ਪਾਸ਼ ਰਹਿੰਦਾ ਹੈ।
ਸ਼ੁਰੂਆਤ ਤੁਸੀਂ ਇਸ ਤੋਂ ਕਰ ਸਕਦੇ ਹੋ, ਇੱਕ ਪਾਸ਼ ਇਹ ਵੀ
ਬਹੁਤ ਸੋਹਣੀ ਕਿਤਾਬ ਹੈ, ਬਹੁਤ ਵਧੀਆ ਕਿਤਾਬ ਹੈ।
ਬਹੁਤ ਸਰਲ ਰੂਪ 'ਚ ਲਿਖੀ ਹੋਈ ਹੈ ਇੱਕ ਤਾਂ ਹੀ।
ਤੇ ਥੋੜੇ ਮੋਟੇ ਕਿੱਸੇ ਪਾਸ਼ ਬਾਰੇ ਤੁਹਾਨੂੰ ਉਹਨਾਂ ਦਾ ਬਹੁਤ ਹੀ ਨਜ਼ਦੀਕੀ ਮਿੱਤਰ ਉਹ ਟਾਈਮ 'ਚ ਤੇ ਪੰਜਾਬ ਦਾ ਬਹੁਤ ਹੀ ਮਕਬੂਲ ਸ਼ਾਇਰ, ਹਾਲਾਂਕਿ ਉਹਨਾਂ ਦੀ ਮੌਤ ਹੋ ਗਈ, ਉਹ ਅੱਗੇ ਨਹੀਂ ਚਲੋ ਕੁਝ ਹੋ ਸਕਿਆ। ਇੱਕ ਹੀ ਕਿਤਾਬ ਹੈ ਖਾਲੀ ਤਰਕਸ਼, ਅਮਿਤੋਜ। ਅਮਿਤੋਜ ਹਾਜ਼ਰ ਹੈ ਵਿੱਚ ਵੀ ਤੁਸੀਂ ਪਾਸ਼ ਬਾਰੇ ਥੋੜੇ ਮੋਟੇ ਕਿੱਸੇ ਦੇਖ ਸਕਦੇ ਹੋ, ਕਿਉਂਕਿ ਇਹਨਾਂ ਨੇ ਬਹੁਤ ਸ਼ਰਾਰਤਾਂ ਕਰੀਆਂ ਨੇ ਨਾਲ ਮਿਲ ਕੇ। ਤੇ ਉਸ ਤੋਂ ਬਾਅਦ ਪਾਸ਼ ਦੀ ਡਾਇਰੀ ਅਤੇ ਚਿੱਠੀਆਂ, ਤੇ ਜਿਵੇਂ ਕਿ ਤੁਹਾਨੂੰ ਦੱਸਿਆ ਹੈ ਜੋ ਇਸ ਟਾਈਮ ਸਾਡੇ ਕੋਲ ਹੈ ਨਹੀਂ, ਤਲਵੰਡੀ ਸਲੇਮ ਨੂੰ ਜਾਂਦੀ ਸੜਕ। ਅੰਤ ਵਿੱਚ ਅਸੀਂ ਤੁਹਾਨੂੰ ਪਾਸ਼ ਦੀਆਂ ਕੁਝ ਕਵਿਤਾਵਾਂ ਸੁਣਾਉਣਾ ਸੁਣਾਵਾਂ ਸੁਣਾਉਣਾ ਚਾਹਾਂਗੇ, ਤੇ ਬਾਕੀ ਸਾਰੀ ਕਵਿਤਾਵਾਂ ਤਾਂ ਚਲੋ ਸੁਣਾ ਵੀ ਨਹੀਂ ਸਕਦੇ, ਬਹੁਤ ਲੰਬੀ ਗੱਲ ਹੋ ਜਾਂਦੀ ਹੈ, ਤੁਸੀਂ ਖੁਦ ਪੜ੍ਹਿਓ ਪਾਸ਼ ਨੂੰ ਲੱਭ ਕੇ। ਤੇ ਉਹਨਾਂ ਦੀ ਇੱਕ ਕਵਿਤਾ ਹੈ, ਦਹਿਕਦੇ ਦਹਿਕਦੇ ਅੰਗਿਆਰਿਆਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ, ਨਾ ਕਤਲ ਹੋਏ ਨਾ ਹੋਵਣਗੇ ਇਸ਼ਕ ਦੇ ਗੀਤ, ਮੌਤ ਦੀ ਸਰਦਲ ਤੇ ਬਹਿ ਗਾਉਂਦੇ ਰਹੇ ਨੇ ਲੋਕ। ਨੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਨੇਰੀਆਂ ਨੂੰ ਰੋਕ ਵੀ ਪਾਉਂਦੇ ਰਹੇ ਨੇ ਲੋਕ। ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦ ਤੋਂ, ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਇਸ ਕਵਿਤਾ ਰਾਹੀਂ ਆਪਾਂ ਦੇਖ ਸਕਦੇ ਹਾਂ ਵੀ ਕਿੰਨੀ ਪ੍ਰੇਰਨਾ ਭਰੀ ਕਵਿਤਾ ਸੀ ਇਹ। ਖੁਦ ਇਹ ਕਵਿਤਾ ਪੜ੍ਹ ਕੇ ਆਪਦੇ ਆਪ ਨੂੰ ਵੀ ਲੱਗਦਾ ਹੈ ਵੀ ਨਹੀਂ, ਇਨਸਾਨ ਕੁਝ ਵੀ ਕਰ ਸਕਦਾ ਹੈ, ਇਨਸਾਨ ਲਈ ਕੁਝ ਵੀ ਮੁਸ਼ਕਿਲ ਨਹੀਂ। ਜਿਵੇਂ ਅੱਜ ਕੱਲ੍ਹ ਕਹਿ ਦਿੱਤਾ ਜਾਂਦਾ ਹੈ ਵੀ ਯਾਰ ਸਰਕਾਰ ਨੇ ਇਹ ਕਰਤਾ, ਵੀ ਆਪਾਂ ਸਰਕਾਰ ਦਾ ਕੀ ਕਰ ਸਕਦੇ ਹਾਂ, ਪਰ ਜੇ ਲੋਕ ਇਕੱਠੇ ਹੋਣ, ਆਪਦੇ ਆਪਸੀ ਜੋ ਮਤਭੇਦ ਨੇ ਉਹਨਾਂ ਨੂੰ ਭੁੱਲ ਕੇ ਤੇ ਆਪਦੀ ਵਿਚਾਰਧਾਰਾ ਨੂੰ ਇੱਕ ਸਾਈਡ ਰੱਖ ਕੇ ਜੇ ਇਕੱਠੇ ਹੋ ਕੇ ਲੜਨ ਤਾਂ ਕੀ ਨਹੀਂ ਹਾਸਲ ਕੀਤਾ ਜਾ ਸਕਦਾ। ਜਿੰਨੀਆਂ ਜਾਨਦਾਰ ਤੇ ਸ਼ਾਨਦਾਰ ਕਵਿਤਾਵਾਂ ਪਾਸ਼ ਦੀਆਂ ਇਨਕਲਾਬੀ ਕਵਿਤਾਵਾਂ ਸੀ, ਉਸ ਤੋਂ ਬਹੁਤ ਜ਼ਿਆਦਾ ਖੂਬਸੂਰਤ ਔਰ ਰੋਮਾਂਟਿਕ ਕਵਿਤਾਵਾਂ ਵੀ ਉਹਨਾਂ ਨੇ ਲਿਖੀਆਂ ਨੇ, ਹਾਲਾਂਕਿ ਘੱਟ ਲਿਖੀਆਂ ਨੇ। ਤੇ ਉਹਨਾਂ ਚੋਂ ਇੱਕ ਜੋ ਕਿ ਪਾਸ਼ ਦੀ ਸਭ ਤੋਂ ਲੰਬੀ ਕਵਿਤਾ ਹੈ, ਉਹ ਹੈ ਮੈਂ ਹੁਣ ਵਿਦਾ ਹੁੰਦਾ ਹਾਂ, ਜੋ ਕੁਛ ਇਸ ਪ੍ਰਕਾਰ ਹੈ। ਮੈਂ ਹੁਣ ਵਿਦਾ ਹੁੰਦਾ ਹਾਂ ਮੇਰੀ ਦੋਸਤ, ਮੈਂ ਹੁਣ ਵਿਦਾ ਹੁੰਦਾ ਹਾਂ। ਮੈਂ ਇੱਕ ਕਵਿਤਾ ਲਿਖਣੀ ਚਾਹੀ ਸੀ ਤੂੰ ਜਿਸ ਨੂੰ ਸਾਰੀ ਉਮਰ ਪੜ੍ਹਦੀ ਰਹਿ ਸਕੇ। ਉਸ ਕਵਿਤਾ ਵਿੱਚ ਮਹਿਕਦੇ ਹੋਏ ਤਣੀਏ ਦਾ ਜ਼ਿਕਰ ਹੋਣਾ ਸੀ, ਕਮਾਦਾਂ ਦੀ ਸਰਸਰਾਹਟ ਦਾ ਜ਼ਿਕਰ ਹੋਣਾ ਸੀ ਤੇ ਗੰਦਲਾਂ ਦੀ ਨਾਜ਼ੁਕ ਸ਼ੋਖੀ ਦਾ ਜ਼ਿਕਰ ਹੋਣਾ ਸੀ। ਉਸ ਕਵਿਤਾ ਵਿੱਚ ਰੁੱਖਾਂ ਉੱਤੇ ਚੋਂਦੀਆਂ ਧੁੰਦਾਂ ਅਤੇ ਬਾਲਟੀ ਵਿੱਚ ਚੋਏ ਦੁੱਧ ਤੇ ਗਾਉਂਦੀਆਂ ਝੱਗਾਂ ਦਾ ਜ਼ਿਕਰ ਹੋਣਾ ਸੀ, ਤੇ ਜੋ ਵੀ ਹੋਰ ਮੈਂ ਤੇਰੇ ਜਿਸਮ ਵਿੱਚੋਂ ਤੱਕਿਆ ਉਹ ਸਾਰੇ ਕਾਸੇ ਦਾ ਜ਼ਿਕਰ ਹੋਣਾ ਸੀ। ਇਹ ਕਵਿਤਾ ਬਹੁਤ ਲੰਬੀ ਹੈ, ਸਾਰੀ ਤਾਂ ਨਹੀਂ ਪੜ੍ਹੀ ਜਾ ਸਕਦੀ, ਵਿੱਚੋਂ ਵਿੱਚੋਂ ਮੈਂ ਕੁਛ ਅੰਸ਼ ਬੋਲੂੰਗਾ ਇਹਦੇ। ਮੈਂ ਧੰਨਵਾਦ ਕਰਦਾ ਹਾਂ ਆਪਣੇ ਸਿਰ ਤੇ ਠਹਿਰ ਜਾਣ ਵਾਲੀ ਤੇਰੇ ਵਾਂਗ ਹੌਲੀ ਤੇ ਗੀਤਾਂ ਭਰੀ ਹਵਾ ਦਾ, ਜੋ ਮੇਰਾ ਚਿੱਤ ਲਾਈ ਰੱਖਦੀ ਰਹੀ ਤੇਰੀ ਉਡੀਕ ਕਰਦੇ।
ਪਿਆਰ ਕਰਨਾ ਤੇ ਜੀਣਾ ਉਹਨਾਂ ਨੂੰ ਕਦੇ ਨਹੀਂ ਆਉਣਾ ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ ਹੈ। ਕਵਿਤਾ ਦੇ ਨਾਲ ਨਾਲ ਪਾਸ਼ ਨੇ ਸੰਤ ਰਾਮ ਉਦਾਸੀ ਤੋਂ ਪ੍ਰਭਾਵਿਤ ਹੋ ਕੇ ਕੁਝ ਗੀਤ ਵੀ ਲਿਖੇ ਨੇ। ਉਹਨਾਂ ਵਿੱਚੋਂ ਇੱਕ ਗੀਤ ਰੋਮਨ ਪੜ੍ਹ ਕੇ ਸੁਣਾਊਗਾ।
ਪੈਰਾਂ ਦੀ ਏ ਮਿੱਟੀਏ ਪਹਾੜ ਬਣ ਜਾਏ, ਕੱਖਾਂ ਦੀ ਏ ਕੁੱਲੀਏ ਮੀਨਾਰ ਬਣ ਜਾਏ, ਆਪਣੀ ਕਮਾਈ ਸਭ ਰੱਖ ਨੀ ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ ਕਿਰਤੀ ਦੀਏ ਕੁੱਲੀਏ।
ਤੇ ਪਾਸ਼ ਦੀ ਮੌਤ ਉਸ ਦਾ ਨਾਮ ਮਿਟਾ ਤਾਂ ਨਹੀਂ ਸਕੀ, ਉਸ ਨੂੰ ਅਮਰ ਹੀ ਕੀਤਾ ਹੈ। ਤੇ ਜਿਵੇਂ ਕਿ ਪਾਸ਼ ਨੇ ਖੁਦ ਲਿਖਿਆ ਹੈ, ਮੈਂ ਤਾਂ ਘਾਹ ਹਾਂ ਤੁਹਾਡੇ ਕੀਤੇ ਕਰਾਏ ਤੇ ਉੱਗਾਵਾਂਗਾ, ਤਾਂ ਪਾਸ਼ ਨੇ ਇਹੀ ਕੰਮ ਕੀਤਾ ਹੈ ਆਪਣੇ ਮਾਰਨ ਵਾਲਿਆਂ ਨਾਲ ਜਿਨ੍ਹਾਂ ਨੇ ਵੀ ਉਹਨਾਂ ਦੀ ਜਾਨ ਲਈ। ਵੈਸੇ ਤਾਂ ਇਸ ਵੀਡੀਓ ਵਿੱਚ ਅਸੀਂ ਗੱਲ ਪਾਸ਼ ਦੇ ਹੋਰ ਪਹਿਲੂਆਂ ਦੀ ਕਰਨੀ ਸੀ, ਪਰ ਨਰਵਸਨੈਸ ਕਹਿ ਲਈਏ ਜਾਂ ਕੁਝ ਕਹਿ ਲਈਏ, ਅਸੀਂ ਰਾਹ ਤੋਂ ਭਟਕ ਗਏ ਤੇ ਗੱਲਾਂ ਹੋਰ ਹੀ ਹੋ ਗਈਆਂ। ਖੈਰ, ਅਗਲੀ ਵਾਰ ਤੋਂ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਇਹ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਭੁੱਲਾਂ ਚੁੱਕਾਂ ਲਈ ਮਾਫੀ ਮੰਗਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਤੁਸੀਂ ਵੱਧ ਚੜ੍ਹ ਕੇ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ। ਧੰਨਵਾਦ।